ਸਰ, ਇਹ ਨਾ ਪਿਛਲੇ 1 ਮਹੀਨੇ ਤੋਂ ਸੀਵਰੇਜ ਦੀ ਪ੍ਰੋਬਲਮ ਆ ਰਹੀ ਆ। ਸੀਵਰੇਜ ਉੱਪਰਲੀ ਜਿਹੜੀ ਗਲੀ ਆ, ਸ਼ਹਿਰ ਦੀ ਹੱਦ ਦੇ ਵਿੱਚ ਜਿਹੜੀ ਪੈਂਦੀ ਆ, ਉਹ ਸੀਵਰੇਜ ਬਲੋਕ ਆ। ਬਲੋਕ ਹੋਣ ਦੇ ਕਰਕੇ ਉਹਦਾ ਸਾਰਾ ਪਾਣੀ ਜਿਹੜਾ ਵਾ ਇਸ ਕਲੋਨੀ ਦੇ ਰਾਹ ਤੇ ਆ ਰਿਹਾ ਵਾ। ਇਸ ਕਲੋਨੀ ਦੇ ਵਿੱਚ ਛੋਟੇ ਛੋਟੇ ਬੱਚੇ ਆ ਜਿਹੜੇ ਸਵੇਰੇ ਸਕੂਲੇ ਜਾਂਦੇ ਆ, ਕੁਝ ਦਿਹਾੜੀਦਾਰ ਮੁਲਾਜ਼ਮ ਆ ਜਿਹੜੇ ਕੰਮਾਂ ਕਾਰਾਂ ਤੇ ਜਾਂਦੇ ਆ, ਪਰ ਮੇਨ ਰਾਹ ਜਿਹੜਾ ਵਾ ਉਹ ਇਹੀ ਆ। ਇੱਥੇ ਪਾਣੀ ਖਲੋਣ ਦੇ ਕਰਕੇ ਸਵੇਰੇ ਉਹਨਾਂ ਨੂੰ ਆਉਣ 'ਚ, ਸ਼ਾਮੀਂ ਘਰ ਜਾਣ ਦੇ ਵਿੱਚ ਬਹੁਤ ਜ਼ਿਆਦਾ ਤੰਗੀ ਹੋ ਰਹੀ ਆ। ਕਮੇਟੀ ਵਾਲਿਆਂ ਨੂੰ 23/4/25 ਦੀ ਕੰਪਲੇਂਟ ਪਾਈ ਦੀ ਆ, ਕਿਸੇ ਬੰਦੇ ਨੇ ਆ ਕੇ ਦੇਖਿਆ ਨਹੀਂ, ਮੌਕੇ ਦਾ ਜਾਇਜ਼ਾ ਨਹੀਂ ਲਿਆ, ਨਾ ਕੋਈ ਸੁਣਵਾਈ ਹੋਈ ਆ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ ਮਾਨ ਸਰਕਾਰ ਨੂੰ ਵੀ ਕੋਈ ਵੀ ਬੰਦਾ ਜਿਹੜਾ ਕਮੇਟੀ ਦਾ ਆ ਕੇ ਇਹਦਾ ਜਾਇਜ਼ਾ ਲੇ ਤੇ ਇਹਦਾ ਹੱਲ ਕੀਤਾ ਜਾਏ, ਕਿਉਂਕਿ ਇਹਦਾ ਅੱਗੇ ਬਹੁਤ ਹੀ ਗਰਮੀ ਦੇ ਕਰਕੇ ਤੁਹਾਨੂੰ ਪਤਾ ਵੀ ਬਿਮਾਰੀਆਂ ਇੰਨੀਆਂ ਫੈਲਦੀਆਂ ਪਈਆਂ ਵਾ, ਕਰੋਨਾ ਦੁਬਾਰਾ ਆ ਰਿਹਾ ਵਾ। ਇਸ ਕਰਕੇ ਮੱਛਰ ਮਲੇਰੀਏ ਦੇ ਕਰਕੇ ਨਿੱਕੇ ਨਿੱਕੇ ਬੱਚੇ ਜਿਹੜੇ ਬਿਮਾਰ ਹੋ ਜਾਂਦੇ ਆ। ਤੇ ਸਾਡੀ ਹੱਥ ਜੋੜ ਕੇ ਬੇਨਤੀ ਆ ਸਾਰਿਆਂ ਨੂੰ ਵੀ ਇਸ ਚੀਜ਼ ਦਾ ਜਿਹੜਾ ਹੱਲ ਕੀਤਾ ਜਾਏ ਜਲਦੀ ਤੋਂ ਜਲਦੀ।
ਕਲੋਨੀ ਦੀ ਆਬਾਦੀ ਕਿੰਨੀ ਕੁ ਹੋਏਗੀ?
ਸਰ, ਘੱਟੋ ਘੱਟ ਇੱਥੇ 20 ਤੋਂ 25 ਘਰ ਆ ਔਰ 15 ਤੋਂ 16 ਨਿੱਕੇ ਨਿੱਕੇ ਬੱਚੇ ਆ ਜਿਹੜੇ ਆਪਣੇ ਸਰਕਾਰੀ ਸਕੂਲ ਪੜ੍ਹਦੇ ਆ, ਕੁਝ ਆਂਗਣਵਾੜੀ ਦੇ ਆ, ਕੁਝ ਕੁੜੀਆਂ ਵਾ ਜਿਹੜੀਆਂ ਏਜੰਸੀ ਦੇ ਵਿੱਚ ਲੱਗੀਆਂ ਵਾ ਵਿਚਾਰੀਆਂ, ਕੁਝ ਕੰਮਾਂ ਕਾਰਾਂ ਦੇ ਵਿੱਚ ਲੋਕਾਂ ਦੇ ਘਰਾਂ 'ਚ ਜਾਂਦੀਆਂ ਵਾ।
ਇਹ ਉਹੀ ਕਲੋਨੀ ਹੈ ਜਿਹੜੀ ਸਰਕਾਰੀ ਤੌਰ ਤੇ ਕੱਟੀ ਗਈ ਸੀ?
ਹਾਂਜੀ, ਹਾਂਜੀ, ਇਹ ਪਿੰਡ ਬਰਨਾਲੇ ਦੀ ਕਲੋਨੀ ਹੈ ਸਰ, ਵਾਰਡ ਨੰਬਰ 1 ਆ ਸ਼ਾਇਦ ਨਾ, ਵਾਰਡ ਨੰਬਰ 1 ਪੈਂਦੀ ਹੈ, ਮੇਨ ਇਹ ਕਲੋਨੀ ਹੈ ਜੀ। ਔਰ ਇਹਦਾ ਕੋਈ ਵੀ ਬੰਦਾ ਜਿਹੜਾ ਵੀ ਇਹਦਾ ਮਤਲਬ ਹਾਂਜੀ, ਦਿਹਾੜੀਦਾਰ ਬੰਦੇ ਆ ਜੀ, ਬਿਲਕੁਲ ਦਿਹਾੜੀਦਾਰ।
ਦਿਹਾੜੀਦਾਰ ਬੰਦੇ ਹੀ ਰਹਿੰਦੇ?
ਸਰ, ਗਲੀ ਦਾ ਸੀਵਰੇਜ ਪਿਆ, ਪੂਰਾ ਬਲਾਕ ਹੋ ਗਿਆ ਦਾ, ਹਫਤਾ ਹੋ ਗਿਆ ਜੋ। ਤੇ ਸਾਰਾ ਪਾਣੀ, ਲਾਗੇ ਦੁਕਾਨ ਹੈ ਭੱਲਾ ਜਨਰਲ ਸਟੋਰ, ਉੱਥੋਂ ਸਾਰਾ ਓਵਰਫਲੋ ਹੋ ਕੇ ਸਾਰਾ ਇੱਧਰ ਆਣ ਡਿਆ। ਇੱਧਰ ਆ ਬਰਨਾਲੇ ਦੀ ਕਲੋਨੀ ਹੈ ਤੇ ਛੋਟੇ ਛੋਟੇ ਬੱਚੇ, ਕੁੜੀਆਂ ਕਾਲਜ ਜਾਂਦੀਆਂ ਨੇ, ਹੋਰ ਕੋਈ ਰਸਤਾ ਨਹੀਂ ਲੱਗਦਾ ਇਹਨਾਂ ਨੂੰ। ਇਹੋ ਰਸਤਾ, ਜੁੱਤੀਆਂ ਲਾਹ ਕੇ ਜਾਂਦੀਆਂ, ਬੜਾ ਮੁਸ਼ਕਲ ਹੋਇਆ, ਬੱਚੇ ਸਕੂਲ ਛੱਡਣੇ ਬੜੇ ਮੁਸ਼ਕਲ ਹੋਏ ਆ। ਸਾਰੇ ਸਮੈਲ ਇੰਨੀ ਆਂਦੀ ਹੈ, ਮੱਛਰ ਇੰਨਾ ਜ਼ਿਆਦਾ ਹੋ ਗਿਆ ਜੋ। ਕਈ ਵਾਰੀ ਇੱਥੇ ਲੋਕਾਂ ਨੂੰ ਕਿਹਾ, ਉੱਥੇ ਕਮੇਟੀ ਘਰ ਵੀ ਗਏ ਆ, ਕੋਈ ਸੁਣਵਾਈ ਨਹੀਂ ਹੁੰਦੀ ਜੀ ਸਰ।
ਇਹ ਬਰਨਾਲਾ ਕਲੋਨੀ ਨੂੰ ਜਾਂਦੀ ਹੈ ਗਲੀ?
ਹਾਂਜੀ, ਹਾਂਜੀ, ਬਰਨਾਲਾ ਕਲੋਨੀ ਹੈ ਜੀ। ਕਾਫੀ ਬੜੀ ਵਾਰੀ ਕੰਪਲੇਂਟ ਕੀਤੀ ਹੈ, ਨਾ ਇੱਥੇ ਉੱਚਾ ਕਰਦੇ, ਨਾ ਕੁਛ ਕਰਦੇ ਆ ਜੀ।
ਕਿੰਨੇ ਘਰ ਹੋਣਗੇ ਗਲੀ ਦੇ ਅੱਗੇ?
ਘੱਟੋ ਘੱਟ 25-30 ਘਰ ਨੇ ਜੀ ਅੱਗੇ ਜੀ।
ਮੇਰਾ ਨਾਂ ਹੈ ਪ੍ਰੀਤ।
ਕੀ ਸਮੱਸਿਆ ਹੈ?
ਸਮੱਸਿਆ ਸਾਨੂੰ ਇਹੀ ਹੈ ਕਿ ਸਾਡੇ ਗਲੀ ਦੇ ਵਿੱਚ ਸੀਵਰ ਦਾ ਪਾਣੀ ਹੈ ਬੜਾ ਆਣ ਡਿਆ ਦਾ, ਵੈਸੇ ਵੀ ਬੱਦਲ ਦਾ ਪਾਣੀ ਆਂਦਾ, ਇੱਥੋਂ ਦੀ ਸੁਣਵਾਈ ਨਹੀਂ ਹੋਣ ਡਈ ਦੀ। 10 ਦਿਨ ਹੋ ਗਏ, ਮੈਂ ਡਿੱਗ ਪਈ ਬੜੀ ਜ਼ੋਰ ਦੀ ਤੇ ਮੇਰੀ ਬਾਂਹ ਟੁੱਟ ਗਈ ਦੀ ਉਦਣ ਦੀ।
ਇੱਥੋਂ ਡਿੱਗੇ ਤੁਸੀਂ?
ਹਾਂਜੀ, ਇੱਥੋਂ ਡਿੱਗੀ ਮੈਂ ਮੋਟਰਸਾਈਕਲ ਤੇ। ਸਮੱਸਿਆ ਸਾਡੀ ਗਲੀ ਬਣੀ ਜਾਏ, ਇਹ ਗਲੀਆਂ ਬਣੀਆਂ ਜਾਣ ਤੇ ਇੱਥੋਂ ਦੀ ਸੁਣਵਾਈ ਹੋਏ, ਥੋੜਾ ਉੱਚਾ ਹੋਏ ਸਾਡਾ ਪਿਆ। ਪਾਣੀ ਦੀ ਵੀ ਸਮੱਸਿਆ ਹੋਏ ਸਾਡੀ, ਕੋਈ ਨਾਲੀ ਨਹੀਂ ਹੈ, ਕੋਈ ਨਾਲੀ ਨਹੀਂ ਹੈ, ਕੋਈ ਸਾਡੀ ਗਲੀ ਨਹੀਂ ਹੈ ਹੈਗੀ। ਟੋਏ ਕੱਢ ਕੱਢ ਕੇ ਅਸੀਂ ਕਿੱਦਾਂ ਗੁਜ਼ਾਰਾ ਬੱਚਿਆਂ ਨਾਲ, ਨਿੱਕੇ ਨਿੱਕੇ ਬੱਚਿਆਂ ਨਾਲ ਕਰਦੇ ਪਏ ਆ।
ਇਹਦੇ ਬਾਰੇ ਕੋਈ ਕੰਪਲੇਂਟ ਨਹੀਂ ਲਿਖਾਈ ਕਦੇ ਤੁਸੀਂ?
ਕੰਪਲੇਂਟ ਲਿਖਾਈ ਦੋ ਚਾਰ ਵਾਰੀ, ਐ ਨਹੀਂ, ਉਹ ਦੱਬ ਛੱਡਦੇ ਨੇ, ਫੇਰ ਕੋਈ ਸੁਣਵਾਈ ਨਹੀਂ ਹੁੰਦੀ ਹੈਗੀ।
ਸਾਡੇ ਮੋਢੇ ਟੁੱਟ ਗਏ ਪਾਣੀ ਕੱਢ ਕੱਢ ਕੇ।
ਆਹੋ।
ਨਹੀਂ ਤੇ ਰਿਪੋਰਟ ਹੈ।
ਰੋਜ਼ ਅਸੀਂ ਨਹਾ ਲਈਏ, ਬਾਅਦ ਚੋਂ ਪਾਣੀ ਕੱਢ ਲਈਏ, ਨਹਾ ਲਈਏ, ਪਾਣੀ ਕੱਢ ਲਈਏ, ਕੀ ਫਾਇਦਾ ਆ? ਇਹ ਦੇਖੋ ਨਾ ਤੁਸੀਂ, ਦੇਖੋ ਹੁਣ ਕਿੰਨਾ ਪਾਣੀ ਹੈਗਾ ਜੇ, ਹੈਂ? ਇਹ ਦੇਖੋ, ਐਦਾਂ ਹੀ ਅਸੀਂ ਵੀ ਡਿੱਗੇ ਸੀ।